ਤਿੰਨ ਸੰਸਥਾਵਾਂ ਕੌਮ ਨੇ ਬਣਾਈਆਂ। ਸ਼੍ਰੀ ਅਕਾਲ ਤਖਤ ਸਾਹਿਬ ਉਸਰਿਆ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਉਹਦੀ ਸਿਰਜਣਾ ਕੀਤੀ। ਸਾਧ ਸੰਗਤ ਜੀ, ਇਤਿਹਾਸ ਗਵਾਹ ਹੈ ਕਿ ਤਿੰਨ ਸ਼ਖਸੀਅਤਾਂ ਰੂਹਾਨੀਅਤ ਦੀਆਂ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ, ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਦੇ ਕਰ ਕਮਲਾਂ ਤੋਂ ਸਿਵਾਏ ਚੌਥੇ ਕਿਸੇ ਵਿਅਕਤੀ ਦੇ ਹੱਥ ਨਹੀਂ ਲੱਗੇ। ਉੱਥੇ ਦੀ ਮਿੱਟੀ ਵੀ ਜਿਹੜੀ ਸੀ ਬਾਹਰੋਂ ਨਹੀਂ ਆਈ, ਉੱਥੇ ਰੇਤਾ ਕੋਈ ਬਾਹਰੋਂ ਨਹੀਂ ਆਈ, ਬਜਰੀ ਕੋਈ ਬਾਹਰੋਂ ਨਹੀਂ ਆਈ। ਜੋ ਸ਼੍ਰੀ ਦਰਬਾਰ ਸਾਹਿਬ ਉਸਾਰਨ ਵੇਲੇ ਮਿੱਟੀ ਖੋਦੀ ਗਈ ਸੀ, ਉਸ ਮਿੱਟੀ ਦੀ ਉੱਥੇ ਵਰਤੋਂ ਕੀਤੀ ਗਈ। ਉਸ ਪਵਿੱਤਰ ਸਥਾਨ ਨੂੰ ਸਿਰਜਿਆ, ਕਿਉਂਕਿ ਪਾਤਸ਼ਾਹ ਦਾ ਤਖਤ ਸੀ ਉਹ। ਬਾਦਸ਼ਾਹ ਦਿੱਲੀ ਦੇ ਤਖਤਾਂ ਤੋਂ ਉੱਚਾ ਤਖਤ ਸੀ, ਉਹਦੀਆਂ ਕਦਰਾਂ ਕੀਮਤਾਂ ਉੱਚੀਆਂ ਸੀ। ਤੇ ਉਸ ਨੂੰ ਬਣਾਉਣ ਵਾਸਤੇ ਸਾਧ ਸੰਗਤ ਜੀ, ਉਹਨੂੰ ਅੱਗੇ ਤਖਤ ਦੀਆਂ ਪਰੰਪਰਾਵਾਂ ਨੂੰ ਬਣਾਉਣ ਲਈ ਕੌਮ ਕਿਸੇ ਦੁਬਿਧਾ 'ਚ ਫਸ ਜਾਵੇ, ਕੌਮ ਕੋਈ ਲੜਾਈ ਝਗੜੇ 'ਚ ਪੈ ਜਾਵੇ, ਕੌਮ ਦੀ ਮਰਿਆਦਾ ਕਿਤੇ ਢਾਹ ਲੱਗਦੀ ਹੋਵੇ, ਉਹਨੂੰ ਬਣਾਉਣ ਵਾਸਤੇ ਇਹ ਤਖਤ ਉਸਾਰਿਆ ਗਿਆ। ਦੁਬਿਧਾ ਪਈ, ਸਭ ਕੁਝ ਹੋਇਆ। ਤੁਹਾਡੀ ਅਕਾਲੀ ਦਲ ਦੇ ਲੀਡਰਸ਼ਿਪ ਸ਼ੁਰੂ ਤੋਂ ਮਹਿਸੂਸ ਕਰਦੀ ਆਈ। ਇਹਨਾਂ ਨੇ ਬਹੁਤ ਵੱਡੀ ਚੁਣੌਤੀਆਂ ਦਾ ਸਾਹਮਣਾ ਕੀਤਾ। ਝੁੰਦਾ ਸਾਹਿਬ ਪਹੁੰਚੇ, ਝੁੰਦਾ ਕਮੇਟੀ ਬਣਾਈ, ਤੁਹਾਡੇ ਇਲਾਕੇ 'ਚ ਆਈ। ਉਸ ਕਮੇਟੀ ਨੇ ਤੁਹਾਡੀ ਆਵਾਜ਼ ਉਠਾਈ, ਲੇਕਿਨ ਉਸ ਆਵਾਜ਼ ਨੂੰ ਜੋ ਨਹੀਂ ਸੁਣਿਆ ਗਿਆ, ਸਾਧ ਸੰਗਤ ਜੀ, ਸਾਰੀ ਟੀਮ ਪਾਸੇ ਹੋ ਕੇ ਤੁਰ ਪਈ ਕਿ ਹੁਣ ਅੱਗੇ ਕੁਛ ਨਹੀਂ, ਹੁਣ ਤੇ ਸਾਡਾ ਸਾਹ ਬੰਦ ਹੋਣ ਲੱਗ ਪਿਆ, ਅਸੀਂ ਨਹੀਂ ਝੱਲ ਸਕਦੇ ਕੌਮ ਦੀ ਦੂਰੀ, ਅਸੀਂ ਨਹੀਂ ਝੱਲ ਸਕਦੇ ਪੰਥਕ ਸੋਚ ਦੀ ਦੂਰੀ, ਅਸੀਂ ਨਹੀਂ ਝੱਲ ਸਕਦੇ ਉਹ ਸਿੱਖ ਕੌਮ ਦੀਆਂ ਕਦਰਾਂ ਕੀਮਤਾਂ ਦੀ ਅੱਜ ਘਾਣ ਹੁੰਦਾ ਹੋਇਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ, ਨਮੋਸ਼ੀ ਹੋਈ। ਇਹ ਹੁਸ਼ਿਆਰਪੁਰ ਜਿੱਥੇ ਦੇ ਲੋਕ ਸਿਆਣਿਆਂ ਵਿੱਚੋਂ ਪੰਜਾਬ ਚੋਂ ਸਭ ਤੋਂ ਵੱਧ ਜੇ ਕੋਈ ਪੜ੍ਹੇ ਲਿਖਿਆ ਦੀ ਗਿਣਤੀ ਆਉਂਦੀ ਤੇ ਹੁਸ਼ਿਆਰਪੁਰ ਦੀ ਆਉਂਦੀ ਹੈ, ਸਭ ਤੋਂ ਸੂਝਵਾਨ ਲੋਕਾਂ ਦੀ ਆਉਂਦੀ ਹੈ ਤੇ ਹੁਸ਼ਿਆਰਪੁਰ ਦੀ ਆਉਂਦੀ ਹੈ। ਔਰ ਲੋਕਾਂ 'ਚ ਦੁਨੀਆ ਭਰ 'ਚ ਤੁਸੀਂ ਥਾਂ ਬਣਾਈ ਹੁਸ਼ਿਆਰਪੁਰ ਦੇ। ਲੇਕਿਨ ਸਾਡਾ ਹੁਸ਼ਿਆਰਪੁਰ ਵਾਲਿਆਂ ਦਾ, ਦੁਆਬੇ ਵਾਲਿਆਂ ਦਾ ਉਸ ਦਿਨ ਸਿਰ ਨੀਵਾਂ ਹੋਇਆ ਜਦੋਂ ਤੁਹਾਡਾ ਚੁਣਿਆ ਹੋਇਆ ਪ੍ਰਧਾਨ ਉੱਥੇ ਤਿਲਾਂਜਲੀ ਦੇ ਕੇ ਆ ਗਿਆ ਸਿਧਾਂਤਾਂ ਨੂੰ, ਮਰਿਆਦਾ ਨੂੰ, ਪਰੰਪਰਾਵਾਂ ਨੂੰ, ਤੇ ਇੱਕ ਪਾਸੇ ਹੋ ਗਿਆ। ਤੇ ਪੰਜ ਮੈਂਬਰੀ ਕਮੇਟੀ, ਜੀ ਆਇਆਂ ਨੂੰ, ਜਿਨ੍ਹਾਂ ਨੇ ਆਪਣੇ ਉਸ ਮਿਸ਼ਨ ਨੂੰ ਲੈ ਕੇ ਚੱਲੇ ਆ ਤੇ ਪਿੰਡ ਪਿੰਡ ਇਲਾਕੇ 'ਚ ਜਾ ਜਾ ਕੇ ਹੋਕਾ ਦੇ ਰਹੇ ਹੈ ਕਿ ਆਓ ਭਾਈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਆਓ, ਆਓ ਸਾਰੇ ਇਕੱਠੇ ਹੋਈਏ। ਜਿਹੜਾ ਅਕਾਲੀ ਦਲ ਤੁਸੀਂ ਆਪਣੀ ਮਾਂ ਪਾਰਟੀ ਕਹਿੰਦੇ ਸੀ, ਜੇ ਅੱਜ ਕਮਜ਼ੋਰ ਹੋਈ ਹੈ, ਉਹਨੂੰ ਤਾਕਤਵਰ ਤੁਸੀਂ ਬਣਾਉਣੀ ਹੈ। ਸਾਧ ਸੰਗਤ ਜੀ, ਕਦੀ ਕਦੀ ਮੈਂ ਤੁਹਾਨੂੰ ਜਦ ਦੇਖਦੀ ਹੈ, ਮੈਨੂੰ ਇਦਾਂ ਲੱਗਦਾ ਤੁਹਾਡੇ ਚਿਹਰੇ ਮੁਰਝਾਏ ਮੁਰਝਾਏ ਆ, ਤੁਹਾਡੇ ਚਿੰਤਾ ਬੜੀ ਹੈ, ਤੁਹਾਡੇ ਉਦਾਸ ਚਿਹਰੇ ਨਜ਼ਰ ਆਉਂਦੇ ਹੈ। ਸਾਧ ਸੰਗਤ ਜੀ, ਜੋਸ਼ ਵਿੱਚ ਆਓ। ਸਾਨੂੰ ਅਜੇ ਵੀ ਡਰ ਲੱਗਦਾ ਹੈ ਕਿ ਅਸੀਂ ਤਾਂ ਸਾਰਾ ਕੁਝ ਆਪਣੇ ਆਪ ਦੀ ਕੁਰਬਾਨੀ ਕਰਨ ਵਾਸਤੇ ਸਾਰੇ ਤੁਰ ਪਏ ਹਾਂ। ਕਿਸੇ ਨੇ ਨਹੀਂ ਸੋਚਿਆ ਕਿ ਸਾਨੂੰ ਕੋਈ ਕੁਰਸੀ ਚਾਹੀਦੀ ਹੈ। ਇੱਕੋ ਸੋਚਿਆ ਕਿ ਸ਼੍ਰੀ ਅਕਾਲੀ ਦਲ, ਸਾਡਾ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਹੋਣਾ ਚਾਹੀਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਉਹ ਮਹਾਨ ਜਥੇਬੰਦੀ ਜਿਹੜੀ ਹੈ, ਉਹ ਬਚਣੀ ਚਾਹੀਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਧਾਤ ਜਦੋਂ ਕੋਈ ਜਥੇਦਾਰ ਬੋਲੇ ਤੇ ਸਾਰੇ ਦੇਸ਼ ਦੀਆਂ ਕੰਧਾਂ ਕੰਬ ਜਾਣ ਸਰਕਾਰਾਂ ਦੀਆਂ। ਅੱਜ ਸਾਡੀ ਤਾਕਤ ਗੁਆਚ ਗਈ। ਆਓ, ਉਸ ਤਾਕਤ ਨੂੰ ਲਿਆਉਣ ਵਾਸਤੇ ਇਕੱਠੇ ਹੋਵੋ, ਤਗੜੇ ਹੋਵੋ। ਕੱਲੀ ਭਰਤੀ ਦੀ ਗੱਲ ਨਹੀਂ ਹੈ। ਭਰਤੀ ਕਰਕੇ ਆਪਾਂ ਜਥੇਬੰਦੀ ਮਜ਼ਬੂਤ ਕਰਨੀ ਹੈ, ਜਥੇਬੰਦੀ ਮਜ਼ਬੂਤ ਕਰਕੇ ਆਪਾਂ ਸਰਕਾਰਾਂ ਤੱਕ ਪਹੁੰਚਣਾ ਹੈ। ਸਾਧ ਸੰਗਤ ਜੀ, ਜਿਹੜੀ ਸ਼ਕਤੀ ਤੁਸੀਂ ਲੈਣ ਲਈ ਤੁਰੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਧਾਰਮਿਕ ਜਥੇਬੰਦੀ ਨੂੰ ਮਜ਼ਬੂਤ ਕਰਨਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਉਹਦੀ ਸਾਰੀ ਜਿਹੜੀ ਆਨ ਸ਼ਾਨ ਬਾਨ ਹੈ, ਉਹ ਦੁਨੀਆ ਵਿੱਚ ਉਜਾਗਰ ਕਰਨੀ ਹੈ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਰਹਿ ਚੁੱਕੇ ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਜੀ, ਤੁਹਾਡੀ ਦੇਣ ਅਸੀਂ ਨਹੀਂ ਦੇ ਸਕਦੇ। ਹਰ ਮਨੁੱਖ 'ਚ ਕਮੀਆਂ ਨੇ, ਕੋਈ ਅਸੀਂ ਸੰਪੂਰਨ ਨਹੀਂ। ਸਾਡੇ 'ਚ ਬਹੁਤ ਕਮਜ਼ੋਰੀਆਂ ਨੇ, ਬਹੁਤ ਗਲਤੀਆਂ ਨੇ। ਅਸੀਂ ਤੁਹਾਡੇ ਹੈ, ਤੁਸੀਂ ਸਾਨੂੰ ਮਾਫ ਵੀ ਕਰਨਾ ਹੈ, ਤੁਸੀਂ ਸਾਨੂੰ ਸ਼ਕਤੀ ਵੀ ਦੇਣੀ ਹੈ। ਗਿਆਨੀ ਜੀ ਨੇ ਬਹੁਤ ਵੱਡੀਆਂ ਚੁਣੌਤੀਆਂ ਚੋਂ ਲੰਘ ਕੇ ਤੁਹਾਡਾ ਸਾਥ ਦੇਣ ਵਾਸਤੇ ਸ਼ੁਰੂ ਕੀਤਾ। ਜਿੱਥੇ ਧਰਮ ਦੇ ਪ੍ਰਚਾਰਕ ਨੇ, ਗੂੜ ਗਿਆਨੀ ਨੇ, ਪੀ ਐਚ ਡੀ ਕੋਈ ਜਥੇਦਾਰ ਸਾਨੂੰ ਜੇ ਮਿਲਿਆ ਜਿਹਨੇ ਸਿੱਖ ਪਰੰਪਰਾਵਾਂ ਦੀ ਗੱਲ ਕੀਤੀ ਹੈ, ਸਿੱਖ ਸਿਧਾਂਤਾਂ ਦੀ ਗੱਲ ਕੀਤੀ ਹੈ, ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕੀਤੀ ਹੈ। ਸਾਧ ਸੰਗਤ ਜੀ, ਅੱਜ ਤੁਹਾਨੂੰ ਲੋੜ ਹੈ ਸੂਝਵਾਨ ਵਿਅਕਤੀਆਂ ਦੀ, ਸੂਝਵਾਨ ਪ੍ਰਚਾਰਕਾਂ ਦੀ, ਸੂਝਵਾਨ ਆਗੂਆਂ ਦੀ। ਆਉਣ ਵਾਲੇ ਸਮੇਂ 'ਚ ਏਕਤਾ ਵਿੱਚ ਬਚ ਜਾਓ। ਹੁਣ ਨਾ ਦੇਖਿਓ ਕਿਸੇ ਪਾਸੇ, ਅਜੇ ਵੀ ਦੇਖੋਗੇ, ਅਜੇ ਵੀ ਦੇਖੋਗੇ ਦੂਜੇ ਪਾਸੇ। ਸਾਧ ਸੰਗਤ ਜੀ, ਕਿੱਡੀ ਮਾਰ ਖਾ ਲਈ ਹੈ ਤੁਸੀਂ। ਰੋਂਦੇ ਤੁਸੀਂ, ਪੰਜਾਬ ਦੀ ਐਜੂਕੇਸ਼ਨ ਤਬਾਹ ਹੋ ਗਈ, ਪੰਜਾਬ ਦੇ ਹਸਪਤਾਲ ਤਬਾਹ ਹੋ ਗਏ, ਪੰਜਾਬ ਦੇ ਸਾਰੇ ਸਮਾਜ ਦਾ ਕਲਚਰ ਖਤਮ ਹੋ ਗਿਆ, ਨਸ਼ਿਆਂ ਨਾਲ ਤਬਾਹ ਹੋ ਗਏ ਪੰਜਾਬ ਦੀ ਧਰਤੀ। ਅੱਜ ਪਾਣੀਆਂ ਦੇ ਲੜਾਈ, ਅੱਜ ਸਾਰੇ ਪਾਸੇ ਬੀਬੀਐਮਬੀ ਦੀ ਗੱਲ ਕੀਤੀ ਜਾ ਰਹੀ ਹੈ। ਤੁਹਾਡੀਆਂ ਯੂਨੀਵਰਸਿਟੀਆਂ ਤਬਾਹ ਹੋ ਰਹੀਆਂ ਨੇ। ਅੱਜ ਪੰਜਾਬ ਦੀ ਧਰਤੀ ਦੇ ਉੱਤੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਨਜ਼ਰ ਆ ਰਹੀ। ਲਾਅ ਐਂਡ ਆਰਡਰ ਤੁਹਾਡਾ ਜ਼ੀਰੋ ਹੋਇਆ ਪਿਆ। ਕਤਲ ਹੋ ਰਹੇ ਨੇ, ਚੋਰੀਆਂ ਹੋ ਰਹੀਆਂ, ਡਾਕੇ ਹੋ ਰਹੇ, ਤਹਿਸੀਲਾਂ 'ਚ, ਥਾਣਿਆਂ 'ਚ ਕਰਪਸ਼ਨ ਦਾ ਹੜ੍ਹ ਆਇਆ ਪਿਆ। ਸਾਧ ਸੰਗਤ ਜੀ, ਅੱਜ ਵੀ ਤੱਕੋਗੇ? ਮੈਂ ਬੇਨਤੀ ਕਰਾਂ, ਇਹ ਪੰਜ ਸਿੰਘ ਸਾਹਿਬਾਨ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਗੁਰੂ ਨਾਨਕ ਸਾਹਿਬ ਨੇ ਪੰਜ ਪ੍ਰਵਾਨ ਪੰਜ ਪ੍ਰਧਾਨ ਕਿਹਾ ਸੀ। ਇਹ ਸਾਡੀ ਪੰਚਾਇਤੀ ਰਾਜ ਵੀ ਇਸੇ ਆਧਾਰ ਤੇ ਹੈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਨੇ ਤੋਰਿਆ ਸੀ, ਸਾਧ ਸੰਗਤ ਜੀ, ਨੰਦੇੜ ਸਾਹਿਬ ਦੀ ਧਰਤੀ ਤੋਂ ਪੰਜ ਤੀਰ ਦਿੱਤੇ, ਨਾਲ ਪੰਜ ਸਿੰਘ ਦਿੱਤੇ ਤੇ ਨਾਲ ਵੀਹ ਦਾ ਹੋਰ ਜਥੇਬੰਦੀ ਦੇ ਤੋਰੇ। ਸਾਧ ਸੰਗਤ ਜੀ, ਜਦੋਂ ਪਹੁੰਚੇ ਦਿੱਲੀ ਦੇ ਕੋਲ, ਮੈਂ ਥੋੜੀ ਜਿਹੀ ਤੁਹਾਨੂੰ ਵੰਗਾਰ ਦੇਣੀ ਹੈ ਤੁਹਾਡੇ ਪਿਛੋਕੜ ਦੀ। ਜਦ ਦਿੱਲੀ ਕੋਲ ਪਹੁੰਚੇ, ਉਸ ਵੇਲੇ ਉਹਨਾਂ ਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਕਿਰਪਾ ਕਰੋ, ਸਾਡੇ ਸਿੰਘਾਂ ਵਾਸਤੇ ਖਾਣ ਲਈ ਸਮਾਨ ਚਾਹੀਦਾ, ਰਹਿਣ ਲਈ ਸਮਾਨ ਚਾਹੀਦਾ। ਉਸ ਵੇਲੇ ਇਤਿਹਾਸ ਨੂੰ ਯਾਦ ਕਰਿਓ, ਜਿੱਥੇ ਬਾਬਾ ਮੱਖਣ ਸ਼ਾਹ ਲਬਾਣੇ ਨੇ ਸੱਚ ਦੀ ਪ੍ਰਗਟ ਕੀਤਾ ਸੀ ਗੁਰੂ ਤੇਗ ਬਹਾਦਰ ਸਾਹਿਬ ਨੂੰ, ਬਾਬਾ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਦਾ ਪੂਰਾ ਕੁਛ ਦਾਅ ਲਾ ਕੇ ਅੱਗ ਦੀ ਭੇਟ ਕਰਕੇ ਤੇ ਸੰਸਕਾਰ ਕੀਤਾ ਸੀ ਧੜ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਉਸ ਵੇਲੇ ਤੁਹਾਡੇ ਲਬਾਣੇ ਸਿੰਘ, ਵਣਜਾਰੇ ਸਿੰਘ ਟਾਂਡਾ ਲੈ ਕੇ ਜਾ ਰਹੇ ਸਨ ਤੇ ਕਾਫਲੇ ਨੇ ਜਾ ਕੇ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਦਿੱਤਾ ਤੇ ਜੋ ਮੋਹਰਾਂ ਇੱਕ ਹਜ਼ਾਰ ਤੋਂ ਵੱਧ ਮੋਹਰਾਂ ਦੀ ਗੱਲ ਆਉਂਦੀ ਹੈ, ਸਭ ਤੋਂ ਪਹਿਲਾਂ ਦਿੱਲੀ ਤੋਂ ਵੜਨ ਤੋਂ ਪਹਿਲਾਂ ਜੇ ਕਿਸੇ ਨੇ ਮੋਹਰਾਂ ਦਿੱਤੀਆਂ ਤੇ ਉਹ ਲੱਖੀ ਸ਼ਾਹ ਤੇ ਬਾਬਾ ਮੱਖਣ ਸ਼ਾਹ ਦੇ ਪੈਰੋਕਾਰਾਂ ਨੇ ਦੇ ਕੇ ਸਤਿਕਾਰ ਕੀਤਾ, ਲੰਗਰ ਲਾਏ, ਨਾਲ ਕਾਫਲੇ ਬਣ ਕੇ ਤੁਰੇ, ਚਮਕੌਰ ਦੀ ਗੜੀ ਤੱਕ ਜਾ ਕੇ ਸ਼ਹਾਦਤਾਂ ਦਿੱਤੀਆਂ। ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਤੁਹਾਡਾ ਇਤਿਹਾਸ ਹੈ। ਕੌਮ ਕੁਰਬਾਨ ਹੋਣ ਲਈ ਤਿਆਰ ਹੈ। ਤੁਹਾਡੇ 'ਚ ਦਮ ਚਾਹੀਦਾ, ਤਿਆਗ ਚਾਹੀਦਾ, ਨਿਸ਼ਕਾਮਤਾ ਚਾਹੀਦੀ ਹੈ। ਅੱਜ ਅਸੀਂ ਲਾਲਚ 'ਚ ਫਸ ਗਏ, ਅਸੀਂ ਬਿਜ਼ਨਸਮੈਨਾਂ ਦੇ ਪਿੱਛੇ ਲੱਗ ਕੇ ਕਾਰਪੋਰੇਟ ਬਣ ਗਏ, ਅਸੀਂ ਸਾਰੇ ਪੈਸੇ ਵਾਲੇ ਪਾਸੇ ਤੁਰ ਪਏ, ਤਾਕਤ ਨਾਲ ਜੁੜ ਗਏ। ਆਓ ਸਾਰੇ ਅੱਜ ਤਹਈਆ ਕਰੋ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਮਜ਼ਬੂਤ ਕਰਨ ਵਾਸਤੇ ਆਪਣਾ ਖੂਨ ਵੀ ਪਾਉਣਾ ਪਵੇ ਤੇ ਪਾ ਕੇ ਤੁਸੀਂ ਅੱਗੇ ਤਕੜੇ ਹੋਵੋ, ਤਾਂ ਜੋ ਸਾਡੀ ਨੌਜਵਾਨੀ ਸੁੱਖ ਦਾ ਸਾਹ ਲੈ ਕੇ। ਮੈਂ ਲੰਬਾ ਸਮਾਂ ਲੈ ਰਿਹਾ, ਖਿਮਾ ਦੀ ਜਾਚਕ ਹੈ ਸਾਰੇ ਕੋਲੋਂ, ਕਿਉਂਕਿ ਜਜ਼ਬਾਤ ਜਿਹੜੇ ਹੈ, ਜਦੋਂ ਮੈਂ ਤੁਹਾਨੂੰ ਵੇਖਦੀ ਹਾਂ, ਸਿੱਖ ਕੌਮ ਦੀ ਤਰਾਸਦੀ ਨੂੰ ਵੇਖਦੀ ਹਾਂ, ਸਿੱਖ ਕੌਮ ਦੀ ਤਕਦੀਰ ਨੂੰ ਵੇਖਦੀ ਹਾਂ, ਆਪਣੇ ਆਪ ਹੀ ਮਨ ਵਿੱਚ ਉਬਾਲੇ ਹੁੰਦੇ ਹੈ। ਆਓ ਸਾਰੇ ਇੱਕ ਇੱਕ ਗੱਲ ਦੇ ਉੱਤੇ ਤੁਸੀਂ ਪਹਿਰੇਦਾਰੀ ਕਰਨੀ ਹੈ। ਇੱਕ ਮੇਰਾ ਤੁਹਾਡਾ ਗਿਲਾ ਰਹਿੰਦਾ ਹੈ, ਤੁਹਾਡੀਆਂ ਘਰ ਵਾਲੀਆਂ ਤੁਹਾਡੇ ਨਾਲ ਲੜੀਆਂ ਹੁੰਦੀਆਂ ਹੈ, ਸਾਰਿਆਂ ਦੇ ਘਰਾਂ ਦੀਆਂ ਲੜੀਆਂ ਤੁਹਾਨੂੰ, ਸਭਨਾਂ ਦੀਆਂ ਭੈਣਾਂ ਧੀਆਂ ਲੜੀਆਂ ਹੋਈਆਂ, ਭਰਜਾਈਆਂ ਲੜੀਆਂ ਹੋਈਆਂ। ਤੁਸੀਂ ਜਿੰਨੇ ਕੁ ਆਏ ਹੋ, ਕਿਤੇ ਅੱਧੀਆਂ ਤੇ ਆਪਣੀਆਂ ਜਨਾਨੀਆਂ ਲਿਆਇਆ ਕਰੋ। ਕੌਮ ਦਾ ਅੱਧਾ ਹਿੱਸਾ, ਕੌਮ ਦੇ ਅੱਧਾ ਹਿੱਸਾ ਅਪੰਗ ਰਹਿ ਗਿਆ। ਜੇ ਅਪੰਗ ਰਹਿ ਜਾਏਗਾ, ਤੁਸੀਂ ਤਰੱਕੀ ਨਹੀਂ ਕਰ ਸਕਦੇ ਮੇਰੇ ਵੀਰੋ, ਜਦ ਤੱਕ ਤੁਸੀਂ ਰਾਜਨੀਤੀ ਵਿੱਚ ਆਪਣੀਆਂ ਭੈਣਾਂ ਨੂੰ ਤਕੜੀਆਂ ਨਹੀਂ ਕਰਦੇ, ਆਪਣੀਆਂ ਔਰਤਾਂ ਨੂੰ ਅੱਗੇ ਨਹੀਂ ਲੈ ਕੇ ਆਉਂਦੇ। ਉਹ ਮਾਤਾ ਭਾਗੋ ਜਿਹਨੇ ਖਿਦਰਾਣੇ ਦੀ ਢਾਬ ਦੇ ਉੱਤੇ ਜਾ ਕੇ ਤੁਹਾਡੇ ਬਦਾਵੇ ਅਪਣਾਏ ਸੀ, ਅੱਜ ਤੁਸੀਂ ਉਹਨੂੰ ਦੇਖਣਾ ਨਹੀਂ ਮੰਗਦੇ। ਔਰਤ ਨੂੰ ਤਕੜਾ ਕਰੋ, ਸ਼ਕਤੀ ਬਣੋ, ਤਾਂ ਜੋ ਤੁਹਾਡੀ ਕੌਮ ਬਰਾਬਰ ਤਰੱਕੀ ਕਰ ਸਕੇ।